ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਰੋਸ ਮਾਰਚ ਕੱਢਿਆ ਗਿਆ ਹੈ। ਮਾਰਚ ਦੇ ਦੌਰਾਨ ਜੇਲ੍ਹ ਵਿੱਚ ਬੰਦ ਬੰਦੀ ਸਿੰਘਾਂ ਦੀਆਂ ਝਾਂਕੀਆਂ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਇਸ ਦੌਰਾਨ ਲੋਕਾਂ ਦੇ ਹੱਥਾਂ ਦੇ ਵਿੱਚ ਖਾਲਿਸਤਾਨ ਪੱਖੀ ਪੋਸਟਰ ਵੀ ਨਜ਼ਰ ਆਏ। ਇਹ ਰੋਸ ਮਾਰਚ ਸ਼੍ਰੀ fatehgarh sahib ਦੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਆਰੰਭ ਹੋਇਆ ਤੇ ਮੋਹਾਲੀ ਵਿਖੇ ਚੱਲ ਰਹੇ ਕੌਮੀ ਇਨਸਾਫ ਮੋਰਚੇ ਤੱਕ ਪਹੁੰਚੇਗਾ, ਜਿਸ ਤੋਂ ਬਾਅਦ ਪੰਜਾਬ ਦੇ ਰਾਜਪਾਲ ਨੂੰ ਮੰਗ ਪੱਤਰ ਦਿੱਤਾ ਜਾਵੇਗਾ। ਰੋਸ ਮਾਰਚ ਦੇ ਆਗੂਆਂ ਦਾ ਕਹਿਣਾ ਹੈ ਕਿ ਇਹ ਮਾਰਚ ਸਰਕਾਰਾਂ ਨੂੰ ਜਗਾਉਣ ਦੇ ਲਈ ਤੇ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨ ਦੇ ਮਕਸਦ ਨਾਲ ਕੱਢਿਆ ਗਿਆ ਹੈ। ਇਲਜ਼ਾਮ ਨੇ ਕਿ ਸਰਕਾਰਾਂ ਘੱਟ ਗਿਣਤੀ ਸਿੱਖਾਂ ਦੇ ਨਾਲ ਬੇਇਨਸਾਫੀ ਤੇ ਮਾੜਾ ਵਿਵਹਾਰ ਕਰ ਰਹੀਆਂ ਨੇ। ਬੰਦੀ ਸਿੰਘਾਂ ਦੀ ਰਿਹਾਈ ਤੋਂ ਲੈ ਕੇ ਹੋਰਨਾਂ ਸਿੱਖ ਮਸਲਿਆਂ ਵਿੱਚ ਇਨਸਾਫ ਲੈਣ ਲਈ ਉਹਨਾਂ ਨੂੰ ਮਜਬੂਰਨ ਸੰਘਰਸ਼ ਦਾ ਰਾਹ ਅਪਣਾਉਣਾ ਪੈ ਰਿਹਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਫਿਰ ਵੀ ਸਰਕਾਰਾਂ ਨੇ ਉਹਨਾਂ ਦੀ ਆਵਾਜ਼ ਨੂੰ ਅਣਸੁਣਿਆ ਕੀਤਾ ਤਾਂ ਸੰਘਰਸ਼ ਤਿੱਖਾ ਕੀਤਾ ਜਾਵੇਗਾ।
ਕੌਮੀ ਮੁੱਦਿਆਂ ਨੂੰ ਲੈ ਕੇ ਜਿਹੜਾ Qaumi Insaf Morcha 7 ਜਨਵਰੀ 2023 ਤੋਂ ਲੱਗਿਆ ਸਰਕਾਰਾਂ ਤੋਂ ਇਨਸਾਫ ਲੈਣ ਵਾਸਤੇ, ਕਿਉਂਕਿ 2015 ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਹਨਾਂ ਦਾ ਇਨਸਾਫ ਨਹੀਂ ਮਿਲਿਆ, ਤੇ ਬਹਿਬਲ ਕਲਾਂ ਗੋਲੀकांड ਹੋਇਆ, ਉਹਦਾ ਇਨਸਾਫ ਨਹੀਂ ਮਿਲਿਆ। ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਕੋਰਟ ਵੱਲੋਂ ਮਿਲੀਆਂ, ਉਹਦੇ ਬਾਵਜੂਦ ਵੀ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਸੋ ਸਰਕਾਰਾਂ ਦਾ ਧਿਆਨ ਇਸ ਪਾਸੇ ਲਿਆਉਣ ਵਾਸਤੇ ਅਸੀਂ 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲਾਇਆ, ਜਿਹੜਾ ਮੋਹਾਲੀ ਤੇ ਚੰਡੀਗੜ੍ਹ ਦੀ ਬਾਰਡਰਾਂ ਤੇ ਲੱਗਿਆ ਵਾ। ਸੋ ਅੱਜ ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਟੀਮ ਵੱਲੋਂ, ਪੁਆਧ ਇਲਾਕੇ ਵੱਲੋਂ, ਇਹ ਸਾਰੀ ਜਥੇਬੰਦੀਆਂ ਦੇ ਸਹਿਯੋਗ ਨਾਲ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੀ, ਹੋਰ ਵੀ ਜਿੰਨੀ ਵੀ ਸਤਿਕਾਰਯੋਗ ਜਥੇਬੰਦੀਆਂ, ਸਮੂਹ ਨਾਨਕ ਨਾਮ ਲੇਵਾ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਅਸੀਂ ਹੁਣ ਸ਼ਹੀਦਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਜੋਤੀ ਸਰੂਪ ਪਿੱਛੇ ਉਹਨਾਂ ਦੇ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਅਰਦਾਸ ਕਰਕੇ ਇਹ ਮਾਰਚ ਰਵਾਨਾ ਹੋ ਰਿਹਾ। ਸੋ ਅਸੀਂ ਜਿੱਥੇ ਅਰਦਾਸ ਮੋਰਚੇ ਦੀ ਚੜ੍ਹਦੀ ਲਈ ਕੀਤੀ ਹੈ, ਉੱਥੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ, ਕਿਉਂਕਿ ਸਾਡਾ ਜਿਹੜਾ ਗੁਰੂ ਹੈ ਸਮਰੱਥ ਗੁਰੂ ਸਿਰ ਹੱਥ ਧਰਿਓ, ਉਹ ਸਰਕਾਰਾਂ ਨੂੰ ਵੀ ਸਮੱਤ ਬਖਸ਼ੇ, ਕਿਉਂਕਿ ਇਸ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਸੋ ਸਰਕਾਰਾਂ ਦੇ ਮਨ 'ਚ ਵੀ ਉਹ ਪਾਵੇ ਤਾਂ ਕਿ ਸਾਡੇ ਉਹ ਬੰਦੀ ਸਿੰਘ ਰਿਹਾ ਹੋ ਕੇ ਆਣ। ਸੋ ਅੱਜ ਅਸੀਂ ਸਮੂਹ ਸੰਗਤਾਂ ਦਾ ਜਿਹੜੀ ਇਸ ਮਾਰਚ ਸ਼ਾਮਲ ਹੋਣ ਪਹੁੰਚੀਆਂ, ਉਹਨਾਂ ਦਾ ਕੋਟ ਕੋਟ ਧੰਨਵਾਦ। ਤੇ ਹੁਣ ਅਸੀਂ ਇੱਥੇ ਤੋਂ ਰਵਾਨਾ ਹੋ ਰਹੇ।
ਤੇ ਮੈਮੋਰੈਂਡਮ ਕਿੱਥੇ ਦਿੱਤਾ ਜਾਏਗਾ ਜੀ?
ਦੇਖੋ, ਉੱਥੇ ਜਾ ਕੇ ਦਿੱਤਾ ਜਾਵੇਗਾ, ਉੱਥੇ ਮੋਰਚੇ 'ਚ ਜਾ ਕੇ, ਉੱਥੇ ਜਾ ਕੇ।
ਰਾਣਾ ਸਾਹਿਬ, ਕਿੰਨੇ ਕੇਸਾਂ 'ਚੋਂ ਬਰੀ ਹੋ ਚੁੱਕੇ ਨੇ?
ਦੇਖੋ, ਉਹਨਾਂ ਦੇ ਜਿਹੜੇ ਕੁੱਲ ਕੇਸ ਸੀ 37 ਕੇਸ ਸੀ, ਤਕਰੀਬਨ 36 ਕੇਸ ਨਿਬੜ ਚੁੱਕੇ ਹੈ। ਮੇਨ ਕੇਸ ਜਿਹੜਾ ਬੇਅੰਤ ਕਾਂਡ ਹੈ, ਉਹ 'ਚ ਉਹਨਾਂ ਨੂੰ ਉਮਰ ਕੈਦ ਟਿਲ ਡੈਥ ਹੋਈ ਹੈ। ਸੋ ਅਸੀਂ ਇਸ ਤੋਂ ਬਾਅਦ ਸੁਪਰੀਮ ਕੋਰਟ ਵੀ ਜਾਣਾ। ਇੱਕ ਕੇਸ ਜਿਹੜਾ ਖਰੜ ਦਾ ਪੰਜਾਬ ਦਾ, ਉਹ ਉਹਨਾਂ ਦਾ ਪੈਂਡਿੰਗ ਪਿਆ, ਪਰੰਤੂ ਲਗਾਤਾਰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਜਿੰਨੇ ਕੇਸ ਪੰਜਾਬ ਦੇ ਹੈ ਉਹਨਾਂ ਨੂੰ ਪੰਜਾਬ ਲਿਆਉਣਾ ਬਣਦਾ ਕਾਨੂੰਨ ਮੁਤਾਬਕ, ਪਰੰਤੂ ਸਰਕਾਰਾਂ ਉਹਨਾਂ ਨੂੰ ਪੰਜਾਬ ਨਹੀਂ ਸ਼ਿਫਟ ਕਰ ਰਹੀਆਂ। ਸੋ ਇਸ ਤਰ੍ਹਾਂ ਦਾ ਜਿਹੜਾ ਸਿੱਖਾਂ ਨਾਲ ਵਿਤਕਰਾ ਕੀਤਾ ਜਾਂਦਾ, ਇਹ ਕਾਨੂੰਨ ਵੀ ਦੋਗਲਾਪਣ ਹੈ ਕਾਨੂੰਨ ਦਾ। ਹੋਰਾਂ ਬਹੁਤ ਗਿਣਤੀ ਵਾਸਤੇ ਹੋਰ ਕਾਨੂੰਨ ਹੈ, ਘੱਟ ਗਿਣਤੀਆਂ ਵਾਸਤੇ ਭਾਵੇਂ ਮੁਸਲਮਾਨ ਭਾਈਚਾਰਾ, ਈਸਾਈ ਭਾਈਚਾਰਾ ਜਾਂ ਸਿੱਖ ਹੈ, ਉਹਨਾਂ ਵਾਸਤੇ ਕਾਨੂੰਨ ਹੋਰ।
ਤੇ ਅਗਲਾ ਸਟੈਪ ਕੀ ਹੋਏਗਾ ਜੀ ਹੁਣ ਇਸ ਤੋਂ ਬਾਅਦ?
ਦੇਖੋ, ਅਗਲਾ ਪ੍ਰੋਗਰਾਮ ਲਿਖਿਆ ਜਾਏਗਾ ਮੋਰਚੇ ਵੱਲੋਂ, ਜੋ ਵੀ ਪ੍ਰੋਗਰਾਮ ਹੋਏਗਾ ਅੱਜ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਿਆ ਜਾਏਗਾ।
ਮੇਰਾ ਨਾਮ ਪਾਲ ਸਿੰਘ ਫਰਾਂਸ ਜੀ।
ਤੇ ਕੀ ਜਿਹੜੀ ਆਰਗੇਨਾਈਜ਼ ਕੀਤਾ ਗਿਆ ਹੈ ਇਹ ਮਾਰਚ, ਕੀ ਮਾਰਚ ਹੈ ਜੀ, ਇਹਦਾ ਮੋਟਿਵ ਕੀ ਹੈ?
ਮੋਟਿਵ ਹੈ ਜੀ, ਜਿਹੜੀ ਇੱਕ ਬੰਦਾ ਹੁੰਦਾ ਸੁੱਤਾ, ਉਹਨੂੰ ਜਗਾਇਆ ਜਾ ਸਕਦਾ। ਇੱਕ ਬੰਦਾ ਹੁੰਦਾ ਢੀਠ ਹੋਇਆ, ਜਿਹਨੂੰ ਪੰਜਾਬੀ 'ਚ ਕਹਿੰਦੇ ਘੇਸੜ ਮਾਰੀ। ਸਰਕਾਰ ਨੇ ਸਾਡੀਆਂ ਮੰਗਾਂ ਪ੍ਰਤੀ ਘੇਸੜ ਮਾਰੀ ਹੈ ਦੋਹਾਂ ਨੇ। ਉਹਨੂੰ ਜਗਾਉਣ ਵਾਸਤੇ ਵੀ ਲੋਕ ਸ਼ਕਤੀ ਨਾਲ ਲੋਕ ਵੋਟਾਂ ਨਾਲ ਬਣੇ ਆ ਤੇ ਲੋਕ ਇਹ ਚਾਹੁੰਦੇ ਨੇ ਆ ਇਹਨਾਂ ਦੀਆਂ ਕੌਮੀ ਇਨਸਾਫ ਮੋਰਚੇ ਦੀਆਂ ਜਾਇਜ਼ ਮੰਗਾਂ ਨੇ, ਮੰਨੋ। ਇੱਕ ਤੇ ਇਹ ਜੀ। ਦੂਸਰਾ, ਲੋਕਾਂ ਵਿੱਚ ਚੇਤਨਤਾ ਲਿਆਉਣ ਲਈ, ਜਾਗਰੂਕਤਾ ਲਿਆਉਣ ਲੱਗੀ ਵੀ ਤੁਸੀਂ ਲੋਕੋ ਲੁੱਟੇ ਗਏ, ਕੁੱਟੇ ਗਏ, ਹੁਣ ਤੱਕ ਕੁੱਟਿਆ ਤੁਹਾਨੂੰ ਸਰਕਾਰਾਂ ਨੇ, ਤੇ ਜਿਹੜੇ ਅਸੀਂ ਬੈਠੇ ਆ ਸਾਡੀਆਂ ਹੁਣ ਤੱਕ ਕੀ ਕੀ ਉਪਲਬਧੀਆਂ ਹੋਈਆਂ। ਸਾਨੂੰ ਇੱਕ ਸਾਲ ਤੇ ਅੱਜ ਚੌਥਾ ਦਿਨ ਹੈ, ਠੰਡਾਂ ਵਿੱਚ, ਕੋਰਿਆਂ ਵਿੱਚ, ਬਰਫਾਂ ਵਿੱਚ, ਝੱਖੜਾਂ ਮੀਂਹਾਂ ਵਿੱਚ, ਤਪਸ਼ ਵਿੱਚ ਅਸੀਂ ਉੱਥੇ ਬੈਠੇ ਹੋਏ ਆ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਤੇ ਅਸੀਂ ਕੋਈ ਸਦਾਈ ਨਹੀਂ, ਮੂਰਖ ਨਹੀਂ ਵੀ ਮਾਵਾਂ ਨੂੰ, ਬਿਰਧ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਉੱਥੇ ਇੰਨੀ ਠੰਡ ਦੇ ਵਿੱਚ ਬਿਠਾਈਏ। ਸੋ ਸਾਡੀਆਂ ਕੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਇਹ ਲੋਕਾਂ ਵਿੱਚ ਚੇਤਨਤਾ ਲਿਆਉਣ ਲਈ ਕੀ ਕੀ ਹੁਣ ਉਪਲਬਧੀਆਂ ਹੋਈਆਂ ਨੇ, ਹੁਣ ਤੱਕ ਕੀ ਕੀ ਹੋ ਸਕਦੀਆਂ ਨੇ ਔਰ ਕਿਵੇਂ ਹੋ ਸਕਦੀਆਂ ਨੇ, ਉਹਦੇ ਵਾਸਤੇ ਚੇਤਨਤਾ ਮਾਰਚ, ਰੋਸ ਮਾਰਚ ਵੀ ਹੈ, ਚੇਤਨਤਾ ਮਾਰਚ ਵੀ ਹੈ, ਇਹ ਲੋਕਾਂ ਵਿੱਚ ਜਾਗਰੂਕਤਾ ਲਿਆਉਣ ਲਈ ਉਹ ਵੀ ਮਾਰਚ।
ਕਿੱਥੇ ਤੋਂ ਕਿੱਥੇ ਤੱਕ ਜਾਵੇਗਾ ਮਾਰਚ?
ਇਹ ਇੱਥੋਂ ਜੋਤੀ ਸਰੂਪ ਤੋਂ ਜੋ ਸ਼ਹੀਦਾਂ ਦੀ ਪਾਕ ਪਵਿੱਤਰ ਧਰਤੀ ਹੈ, ਚਰਨ ਛੂਹ ਪ੍ਰਾਪਤ, ਜਿਹਦੇ ਵਰਗੀ ਧਰਤੀ ਨਹੀਂ ਦੁਨੀਆ ਤੇ ਕੋਈ ਮਹਿੰਗੀ ਵੀ ਗਈ, ਜਿਹਦੇ ਵਿੱਚ ਇੱਦਾਂ ਦੀ ਕਿਤੇ ਨਹੀਂ ਹੋਇਆ ਵੀ 7 ਸਾਲ ਦੇ 9 ਸਾਲ ਦੇ ਬੱਚਿਆਂ ਨੇ ਉਸ ਸਮੇਂ ਦੇ ਰਾਜੇ ਨੂੰ, ਉਸ ਸਮੇਂ ਦੇ ਜੱਜ ਨੂੰ, ਮੰਤਰੀਆਂ ਨੂੰ ਨਿਰਉੱਤਰ ਕੀਤਾ ਹੋਵੇ, ਸ਼ਹਾਦਤ ਜਾਮ ਪੀਤਾ ਹੋਵੇ ਤੇ ਖੜੀਆਂ ਸੋਨੇ ਦੀਆਂ ਮੋਹਰਾਂ ਲੈ ਕੇ ਉਹ ਜਗ੍ਹਾ ਦਿੱਤੀ ਹੋਵੇ ਸੰਸਕਾਰ, ਉੱਥੋਂ ਅਸੀਂ ਚੱਲੇਗਾ ਜੀ। ਇਹ ਚੁੰਨੀ ਆਪਣਾ ਹੁੰਦਾ ਹੋਇਆ ਇੱਥੋਂ ਸਿੱਧਾ ਇਹ ਕੌਮੀ ਇਨਸਾਫ ਮੋਰਚਾ ਜੋ YPS Chandigarh ਦੀਆਂ ਬਰੂਹਾਂ 'ਤੇ ਲੱਗਾ ਹੈ, ਉੱਥੇ ਸਮਾਪਤੀ ਹੋਈ।
ਤੇ ਮੰਗ ਪੱਤਰ ਵਗੈਰਾ ਜਾਂ ਕੋਈ?
ਹਾਂਜੀ, ਉਹ ਅੱਜ ਮੰਗ ਪੱਤਰ ਸਿਰਫ ਸੀਐਮ ਨੂੰ ਦਿੱਤਾ ਜਾਵੇਗਾ ਜੀ। ਉਹ 'ਚ 5, 10, 7 ਸਿੰਘ ਜਾਣਗੇ, ਹੋ ਸਕਦਾ ਉਹ ਸਾਡੇ ਕੋਲ ਲੈ ਕੇ ਜਾਣ, ਇਹ ਦੇਖਾਂਗੇ ਉੱਥੇ ਜਾ ਕੇ ਕੀ ਬਣਦਾ। ਉੱਥੇ ਮੰਗ ਪੱਤਰ ਦਿੱਤਾ ਜਾਵੇਗਾ ਵੀ ਤੂੰ ਸਾਡੀਆਂ ਮੰਗਾਂ ਕਿਉਂ ਨਹੀਂ ਮੰਨਦਾ। ਸਾਰੇ ਮੰਤਰੀ, ਸਾਰਾ ਪ੍ਰਸ਼ਾਸਨ ਕਹਿੰਦਾ ਮੰਗਾਂ ਜਾਇਜ਼ ਨੇ, ਫਿਰ ਨਾ ਮੰਗਣ ਦੀ ਤੇਰੇ 'ਚ ਕੀ ਅੜਚਨ ਹੈ? ਇਹ ਗੱਲ ਹੈ।
ਤੇ ਅਗਲਾ ਸਟੈਪ ਕੀ ਹੋਏਗਾ ਜੀ, ਜਲਦੀ ਨਾ ਕੋਈ ਮੰਗ ਮੰਨੀ ਗਈ?
ਅਗਲਾ ਸਟੈਪ 20 ਜਨਵਰੀ ਨੂੰ ਜੀ, ਸ਼ਨੀਚਰਵਾਰ ਨੂੰ ਅਸੀਂ ਜਿਹੜਾ ਚੰਡੀਗੜ੍ਹ ਆ ਉਹਦੇ ਰਾਹ ਖੋਲ੍ਹ ਰਹੇ ਹਾਂ ਜੀ। ਰਾਹ ਖੋਲ੍ਹਣ ਤੋਂ ਭਾਵ ਜਿੰਨੇ ਟੋਲ ਆ ਲੋਕ ਟੋਲ ਨਹੀਂ ਦੇਣਗੇ। ਜਿਹੜਾ ਬੋਤਾ ਸਿੰਘ ਗਰਜਾ ਸਿੰਘ ਹੋਇਆ, ਜਿਹੜੇ ਜ਼ਕਰੀਆ ਖਾਨ ਨੂੰ ਕਿਹਾ ਸੀ ਜਿਹੜਾ ਇੱਕ ਆਨਾ ਗੱਡਾ ਟਕਾ ਖੋਤਾ ਟੈਕਸ, ਅਸੀਂ ਉਹ ਟੈਕਸ ਉੱਧਰ ਨੂੰ 3 ਘੰਟੇ ਲਈ ਖਤਮ ਕਰਨਾ, ਵੀ ਲੋਕਾਂ ਨੂੰ ਦੱਸਣਾ ਵੀ ਅਸੀਂ ਕਿਉਂ ਬੈਠੇ ਹਾਂ। ਜੇ ਨਾ ਸਰਕਾਰ ਮੰਨੀ ਫਿਰ ਅਸੀਂ ਚੰਡੀਗੜ੍ਹ ਦੇ ਰਾਹ ਬੰਦ ਕਰਾਂਗੇ।
ਮੋਟਿਵ ਕੀ ਹੈ ਭਾਜੀ? ਮੋਟਿਵ ਇਹੀ ਹੈ ਕਿ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੰਦੀ ਸਿੰਘ ਨੇ 29 29 ਸਾਲ ਜਿਹੜਾ ਨਜਾਇਜ਼ ਬੰਦ ਕੀਤੇ ਨੇ, ਆਪਣੀ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਜਦ ਕਿ ਹਾਲੇ ਸਜ਼ਾ ਕੋਈ ਨਹੀਂ ਹੋਈ, ਦੋਸ਼ ਕੋਈ ਨਹੀਂ ਹੋਇਆ, ਦੋਸ਼ ਸਾਬਤ ਨਹੀਂ ਹੋਇਆ, ਦੋਸ਼ ਲੱਗਾ ਹੈ, ਦੋਸ਼ ਸਾਬਤ ਨਹੀਂ ਹੈ। ਉਸ ਤੋਂ ਬਾਅਦ ਵੀ ਸਾਡੇ ਜਿਹੜੇ ਬੰਦੀ ਸਿੰਘ ਜਿਹੜੇ ਨੇ ਉਹ ਜੇਲ੍ਹਾਂ 'ਚ ਬੰਦ ਨੇ। ਤੇ ਪਿਛਲੀ ਵਾਰ ਵੀ ਅੱਜ ਤੋਂ 2 ਸਾਲ ਪਹਿਲਾਂ ਜਦੋਂ ਰਾਜਪਾਲ ਕੋਲ ਗਏ ਸੀਗੇ ਮੈਮੋਰੈਂਡਮ ਦੇਣ ਵਾਸਤੇ, ਉਹਨੂੰ ਦਿੱਤਾ ਸੀ ਤੇ ਉਹਨੇ ਇਹ ਗੱਲ ਕਹੀ ਸੀ ਛਾਤੀ ਠੋਕ ਕੇ ਕਿ ਆਪ ਇੱਕ ਇਹ ਆਮ ਇਨਸਾਨ ਸੇ ਬਾਤ ਨਹੀਂ ਕਰ ਰਹੀ, मैं राज्यपाल हूँ, आप राज्यपाल से बात कर रहे हैं, तो हम बंदी सिंहों के बारे में सेंटर से बात करेंगे। ਪਰ ਬਾਅਦ ਚੋਂ ਉਹ ਮੁੱਕਰ ਗਿਆ ਰਾਜਪਾਲ, ਉਹਨੇ ਕਿਹਾ ਕਿ ਮੇਰੇ ਬਸ ਕੇ ਨਹੀਂ ਹੈ। ਤੋ ਉਹਨੂੰ ਅੱਜ ਫਿਰ ਜਗਾਉਣ ਚੱਲੇ ਆ ਕਿ ਭਾਈ ਤੂੰ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਤੇ ਸਾਨੂੰ ਲਿਖਤੀ ਦੇ ਕਿ ਵੀ ਮੇਰੇ ਬਸ ਕਾ ਨਹੀਂ ਹੈ।
ਤੇ ਕੁਝ ਸਿੰਘਾਂ ਦੀ ਰਿਹਾਈ ਹੋਈ ਵੀ ਹੈ।
ਹਾਂਜੀ, ਕੁਝ ਤਿੰਨ ਸਿੰਘਾਂ ਦੀ ਰਿਹਾਈ ਹੋਈ ਹੈ ਪੱਕੀ, ਔਰ ਸਾਡੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਜਿਹੜੇ ਤਿੰਨ ਕੇਸ ਨੇ ਉਹਨਾਂ ਤੋਂ ਵੀ ਬਾਇੱਜ਼ਤ ਬਰੀ ਹੋਏ ਨੇ। ਇੱਕ ਕੇਸ ਜਿਹੜਾ ਖਰੜ ਦਾ ਰਹਿ ਗਿਆ, ਉਹਦੀ ਤਰੀਕ 8 ਤਰੀਕ ਸੀਗੀ, ਹੁਣ ਉਹ 15 ਤਰੀਕ ਪਈ ਹੈ। ਆਉਣ ਵਾਲੇ ਸਮੇਂ 'ਚ ਉਹ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹ ਬਾਇੱਜ਼ਤ ਬਰੀ ਹੋਣਗੇ। ਔਰ ਇੱਕ ਕੇਸ ਰਾਜਾ ਬੰਤੇ ਬੁੱਚੜ ਵਾਲਾ, ਉਹ ਸੁਪਰੀਮ ਕੋਰਟ 'ਚ ਉਹਦੀ ਵੀ ਸੁਣਵਾਈ ਹੋਣੀ, ਕਦੇ ਵੀ ਸਾਨੂੰ ਆਵਾਜ਼ ਪੈ ਸਕਦੀ ਹੈ, ਉਹਦੀ ਸੁਣਵਾਈ ਹੋਏਗੀ। ਔਰ ਚੰਦ ਸਮੇਂ 'ਚ ਹੀ ਜਥੇਦਾਰ ਸਾਹਿਬ ਜਿਹੜੇ ਸੰਗਤਾਂ ਦੇ ਵਿੱਚ ਰੂਬਰੂ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੇਣਗੇ।